ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੁਆਰਾ ਪੈਨਸ਼ਨਰਾਂ ਨੂੰ ਦੇਰੀ ਦੇ ਨਾਲ ਕੀਤੀ ਗਈ Pension ਰਾਸ਼ੀ ਤੇ 7.5% ਵਿਆਜ ਦਿੱਤੇ ਜਾਣ ਬਾਰੇ ਦਿੱਤੇ ਗਏ ਸਖਤ ਫੈਸਲੇ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਜਦੋਂ ਕੋਈ ਵਿਅਕਤੀ ਆਪਣੀ ਜਵਾਨੀ ਦਾ ਲੰਬਾ ਸਮਾਂ ਸਰਕਾਰੀ ਸੇਵਾ ਨਿਭਾਉਂਦੇ ਹੋਏ ਤੇ ਮੁਸ਼ਕਲ ਹਾਲਾਤਾਂ ਨਾਲ ਜੂਝਦੇ ਹੋਏ, ਕਈ ਪ੍ਰਕਾਰ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਦੇ ਹੋਏ ਆਖਰ 58 ਸਾਲਾਂ ਬਾਅਦ ਜਾਂ ਫਿਰ 60 ਸਾਲਾਂ ਬਾਅਦ ਰਿਟਾਇਰ ਹੋ ਕੇ ਬਾਕੀ ਜ਼ਿੰਦਗੀ ਵਿੱਤੀ ਸਮੱਸਿਆਵਾਂ ਤੋਂ ਮੁਕਤ ਹੋ ਕੇ ਸ਼ਾਂਤਮਈ ਜ਼ਿੰਦਗੀ ਜਿਉਣ ਦੀ ਤਾਂਘ ਆਪਣੇ ਮਨ ਵਿੱਚ ਪਾਲਦਾ ਹੈ, ਤਾਂ ਇਹ ਉਸ ਦਾ ਜਮਹੂਰੀ, ਸਮਾਜਿਕ, ਆਰਥਿਕ, ਮਨੋਵਿਗਿਆਨਕ ਤੇ ਹਿਊਮੈਨੀਟੇਰੀਅਨ ਹੱਕ ਵੀ ਹੈ, ਜੋ ਆਮ ਤੌਰ ਤੇ ਉਸ ਨੂੰ ਨਿਯਮਾਂ ਅਨੁਸਾਰ ਮਿਲ ਜਾਂਦਾ ਹੈ। ਪਰੰਤੂ ਕਦੇ-ਕਦੇ ਸਰਕਾਰਾਂ, ਕਾਰਪੋਰੇਸ਼ਨਾਂ, ਯੂਟੀ ਐਡਮਿਨਿਸਟ੍ਰੇਸ਼ਨ ਜਾਂ Pension ਜਾਰੀ ਕਰਨ ਵਾਲੇ ਕਿਸੇ ਹੋਰ ਅਦਾਰੇ ਦੁਆਰਾ ਧੱਕਾ ਵਰਤਦੇ ਹੋਏ ਕਈ ਵਾਰ ਇਸ ਹੱਕ ਤੋਂ ਕਿਸੇ ਵਿਅਕਤੀ ਖਾਸ ਨੂੰ ਵਾਂਝਿਆ ਰੱਖਣ ਦਾ ਵੀ ਯਤਨ ਕੀਤਾ ਜਾਂਦਾ ਹੈ। ਪਰੰਤੂ ਇਹ ਤਾਂ ਹਾਈ ਕੋਰਟ ਜਾਂ ਫਿਰ ਸੁਪਰੀਮ ਕੋਰਟ ਹੀ ਹਨ ਜੋ ਕਿ ਮੁਲਾਜ਼ਮਾਂ ਤੋਂ ਪੈਨਸ਼ਨਰ ਬਣੇ ਵਿਅਕਤੀਆਂ ਨੂੰ ਉਹਨਾਂ ਦਾ ਕੰਸਟੀਟਿਊਸ਼ਨਲ ਹੱਕ ਦਿਵਾਉਣ ਦੇ ਵਿੱਚ ਸਖਤ ਰੁਖ ਅਪਣਾਉਂਦੇ ਹੋਏ ਤੇ ਉਹਨਾਂ ਦੇ ਹੱਕ ਦੇ ਵਿੱਚ ਸ਼ਲਾਘਾਯੋਗ ਫੈਸਲੇ ਕਰਕੇ ਉਹਨਾਂ ਨੂੰ ਉਹਨਾਂ ਦਾ ਬਣਦਾ ਰਾਈਟ ਦਿਵਾਉਣ ਦੇ ਵਿੱਚ ਮਹੱਤਵਪੂਰਨ ਰੋਲ ਅਦਾ ਕਰਦੀਆਂ ਹਨ। ਅਜਿਹਾ ਹੀ ਹੁਣ ਇੱਕ ਤਾਜ਼ਾ ਮਾਮਲਾ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਇੱਕ ਫੈਸਲਾ ਹੈ, ਜਿਸ ਦੇ ਵਿੱਚ ਯੂਟੀ ਚੰਡੀਗੜ੍ਹ ਤੋਂ ਰਿਟਾਇਰ ਹੋਏ ਪੰਜ ਮੁਲਾਜ਼ਮਾਂ ਨੂੰ ਉਹਨਾਂ ਦੀਆਂ ਬਣਦੀਆਂ ਅਦਾਇਗੀਆਂ ਦੇਰੀ ਨਾਲ ਦਿੱਤੇ ਜਾਣ ਕਾਰਨ ਇਹਨਾਂ ਅਦਾਇਗੀਆਂ ਤੇ 7.5% ਵਿਆਜ ਦੇਣ ਦਾ ਸਖਤ ਹੁਕਮ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੁਆਰਾ ਸੁਣਾਇਆ ਗਿਆ ਹੈ। ਇਹਨਾਂ ਪੰਜ ਪੈਨਸ਼ਨਰਾਂ ਵਿੱਚੋਂ ਤਿੰਨ ਤਾਂ 31 ਦਸੰਬਰ 2014 ਨੂੰ ਰਿਟਾਇਰ ਹੋਏ ਸਨ, ਪਰੰਤੂ ਦੋ ਹੋਰ ਮਾਰਚ ਅਤੇ ਅਪ੍ਰੈਲ 2015 ਵਿੱਚ ਰਿਟਾਇਰ ਹੋਏ ਸਨ। ਇਹਨਾਂ ਪਟੀਸ਼ਨਰਾਂ ਨੂੰ 90% ਪ੍ਰੋਵੀਜ਼ਨਲ Pension 2015 ਵਿੱਚ ਅਦਾ ਕੀਤੀ ਗਈ ਸੀ ਤੇ ਬਾਕੀ Pension ਦਾ ਭੁਗਤਾਨ 2018 ਦੇ ਵਿੱਚ ਕੀਤਾ ਗਿਆ ਸੀ, ਯਾਨੀ ਕਿ 3 ਸਾਲ ਬਾਅਦ ਕੀਤਾ ਗਿਆ ਸੀ। ਉਹਨਾਂ ਦੀ ਪਾਰਸ਼ੀਅਲ ਗ੍ਰੈਚੁਟੀ 2016 ਵਿੱਚ ਅਦਾ ਕੀਤੀ ਗਈ ਤੇ ਬਾਕੀ ਦਾ ਭੁਗਤਾਨ 2017 ਵਿੱਚ ਕੀਤਾ ਗਿਆ। ਉਹਨਾਂ ਦੀ ਲੀਵ ਇਨਕੈਸ਼ਮੈਂਟ ਦਾ ਭੁਗਤਾਨ 2017 ਵਿੱਚ ਕੀਤਾ ਗਿਆ। ਪਟੀਸ਼ਨਰਸ ਨੇ ਆਪਣੇ ਐਡਵੋਕੇਟਸ ਰਾਹੀਂ ਪ੍ਰੇਅਰ ਕੀਤੀ ਕਿ ਉਹ ਇਹਨਾਂ ਬੈਨੀਫਿਟਸ ਦੇ ਹੱਕਦਾਰ 2015 ਤੋਂ ਹੀ ਸਨ, ਪਰੰਤੂ ਰਿਸਪੋਂਡੈਂਟ ਨੇ ਜਾਣ ਬੁੱਝ ਕੇ ਉਹਨਾਂ ਦੇ ਇਸ ਹੱਕ ਤੋਂ ਉਹਨਾਂ ਨੂੰ ਵਾਂਝਿਆ ਰੱਖਿਆ ਸੀ। ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਫੈਸਲਾ ਪਟੀਸ਼ਨ ਕਰਤਾਵਾਂ ਦੇ ਹੱਕ ਦੇ ਵਿੱਚ ਦਿੰਦੇ ਹੋਏ 7.5% ਦਾ ਵਿਆਜ ਦੇਰੀ ਨਾਲ ਅਦਾ ਕੀਤੇ ਜਾਣ ਦਾ ਹੁਕਮ ਸੁਣਾਇਆ ਹੈ। ਉਸ ਦੇ ਵਿੱਚੋਂ 60% ਇੰਟਰਸਟ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੁਆਰਾ ਤੇ ਬਾਕੀ 40% ਇੰਟਰਸਟ ਐਮਸੀ ਚੰਡੀਗੜ੍ਹ ਦੁਆਰਾ ਅਦਾ ਕੀਤਾ ਜਾਣਾ ਹੈ। ਭਾਵੇਂ ਇਹ ਫੈਸਲਾ ਯੂਟੀ ਚੰਡੀਗੜ੍ਹ ਦੇ ਮੁਲਾਜ਼ਮਾਂ ਦੇ ਬਾਰੇ ਹੈ, ਪਰੰਤੂ ਮਾਣਯੋਗ ਹਾਈ ਕੋਰਟ ਦੁਆਰਾ ਇਹ ਜੋ ਫੈਸਲਾ ਦਿੱਤਾ ਗਿਆ ਹੈ, ਇਹ ਪੰਜਾਬ ਸਰਕਾਰ ਲਈ ਵੀ ਇੱਕ ਸਖਤ ਸੰਦੇਸ਼ ਹੈ, ਜੋ ਕਿ ਕਦੇ ਇੱਕ ਬਹਾਨੇ ਤੇ ਕਦੇ ਦੂਜੇ ਬਹਾਨੇ ਕੁਝ ਕੁ ਮੁਲਾਜ਼ਮਾਂ ਤੋਂ ਪੈਨਸ਼ਨਰਸ ਜੋ ਬਣਦੇ ਹਨ, ਉਹਨਾਂ ਨੂੰ ਜਮਹੂਰੀ ਹੱਕ ਤੋਂ ਕਈ ਵਾਰ ਵਾਂਝਿਆਂ ਕਰਦੇ ਹੈ ਤੇ ਪੇਮੈਂਟ ਕਰਨ ਦੇ ਵਿੱਚ ਕਈ ਪ੍ਰਕਾਰ ਦੀਆਂ ਜੋ ਅੜਿੱਕੇ ਟੁੱਚਾਂ ਡਾਹੀਆਂ ਜਾਂਦੀਆਂ ਹਨ। ਇਸ ਵਾਸਤੇ ਪੰਜਾਬ ਸਰਕਾਰ ਨੂੰ ਇਹ ਇੱਕ ਤਰ੍ਹਾਂ ਦੇ ਨਾਲ ਸੰਦੇਸ਼ ਹੈ ਕਿ ਪੈਨਸ਼ਨਾਂ ਦਾ ਜੋ ਬਣਦਾ ਰਾਈਟ ਹੈ, ਉਹਨਾਂ ਨੂੰ ਸਮੇਂ ਸਿਰ ਅਦਾ ਕਰ ਦਿੱਤਾ ਜਾਵੇ, ਕਿਉਂਕਿ ਪੈਨਸ਼ਨਰਾਂ ਨੇ ਬਹੁਤ ਲੰਬਾ ਸਮਾਂ ਜਦੋਜਹਿਦ ਕਰਦੇ ਹੋਏ ਆਪਣੀ ਜਵਾਨੀ ਦਾ ਸਮਾਂ ਸਰਕਾਰ ਦੀ ਸੇਵਾ ਕਰਦੇ ਹੋਏ ਨਿਭਾਇਆ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਹਾਈਪ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।